ਸਤਿਕਾਰਯੋਗ ਸਾਥੀਓ, ਇੱਕ ਕੋਟ ਈਸੇ ਖਾਂ ਦੇ ਵਿੱਚ ਮਾਮਲਾ ਚੱਲ ਰਿਹਾ ਸਿੱਧ ਮੰਦਰ ਦਾ, ਕੋਈ ਜ਼ਮੀਨ ਆ 14 ਕਿੱਲਿਆਂ ਦੇ ਕਰੀਬ, ਉਹਦੇ ਤੇ ਇੱਕ ਭੂ ਮਾਫੀਆ ਜਿਹੜਾ ਕੋਈ ਪਟਿਆਲੇ ਦਾ ਸ਼ੇਰਾ ਸਿੰਘ ਆ, ਉਹ ਕਬਜ਼ਾ ਕਰਨ ਦੀ ਮਨਸ਼ਾ ਦੇ ਨਾਲ ਲਗਾਤਾਰ ਪਹਿਲਾਂ ਵੀ ਉਹਦੇ ਤੇ ਕਬਜ਼ਾ ਕੀਤਾ ਵਾ। ਜ਼ਮੀਨ ਉਹ ਡੇਰੇ ਦੇ ਜਿਹੜਾ ਕੋਈ ਸੇਵਾਦਾਰ ਆ, ਉਹਦੇ ਨਾਂ ਤੇ ਜ਼ਮੀਨ ਆ ਉਹ, ਤੇ ਅੱਜ ਉਹ ਜ਼ਮੀਨ ਦੇ ਉੱਪਰ ਕਣਕ ਦੀ ਬਿਜਾਈ ਕਰ ਰਿਹਾ। ਉਹ ਵੀ ਭੂ ਮਾਫੀਆ ਪੁਲਿਸ ਦੀ ਸ਼ਹਿ ਤੇ। ਅੱਗ ਵੀ ਲੱਗੀ ਉਸ ਵਾਹਣ ਦੇ ਵਿੱਚ, ਅੱਗ ਵੀ ਲੱਗੀ ਵੀ। ਇੱਕ ਪਾਸੇ ਸਰਕਾਰ ਤੇ ਪੁਲਿਸ ਇੱਥੇ ਲੋਕਾਂ ਦੀ ਜਿਹੜੀ ਅੱਗ ਲੋਕਾਂ ਦੇ ਵਿੱਚ ਲਿਆ ਕੇ ਖੇਤਾਂ ਦੇ ਵਿੱਚ ਪਰਚੇ ਕਰਦੀ ਆ, ਅੱਗ ਤੇ ਰੋਕ ਲਾਈ ਆ। ਪੁਲਿਸ ਨੇ ਖੜ ਕੇ ਅੱਗ ਲਵਾਈ ਆ ਤੇ ਅੱਜ ਜ਼ਮੀਨ ਤੇ ਵੀ ਜਿਹੜਾ ਭੂ ਮਾਫੀਆ ਨੇ ਜਿਹੜੀ ਪਟਿਆਲੇ ਦਾ ਜਿਹੜਾ ਸ਼ੇਰਾ ਸਿੰਘ ਆ, ਉਹਦਾ ਕਬਜ਼ਾ ਕਰਵਾਇਆ। ਤਾਂ ਇਸ ਸਬੰਧ ਦੇ ਵਿੱਚ ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀ ਉਹ ਮੀਟਿੰਗ ਕੀਤੀ ਆ ਧਰਮਕੋਟ ਦੀ। ਤਾਂ ਆਉਣ ਵਾਲੇ ਜਿਹੜਾ ਸੋਮਵਾਰ ਆਉਣ ਵਾਲਾ ਦਿਨ ਆ, ਉਸ ਦਿਨ ਅਸੀਂ ਜਿਹੜਾ 27 ਤਰੀਕ ਨੂੰ ਜਿਹੜਾ ਕੋਟ ਈਸੇ ਖਾਂ ਦਾ ਜਿਹੜਾ SHO ਆ ਗੁਰਵਿੰਦਰ ਸਿੰਘ ਭੁੱਲਰ ਜਾਂ ਉਸ ਦਾ ਪੁਲਿਸ ਪ੍ਰਸ਼ਾਸਨ ਜਿੰਨਾ ਵੀ ਹੈ ਜਿਹੜਾ ਇਹਦੇ ਵਿੱਚ ਇਨਵੋਲਵ ਆ, ਉਹਦੇ ਖਿਲਾਫ ਅਸੀਂ ਧਰਨਾ ਲਾਉਣ ਜਾ ਰਹੇ ਹਾਂ ਥਾਣੇ ਦੇ ਕੋਟ ਈਸੇ ਖਾਂ ਦੇ ਮੂਹਰੇ। ਤਾਂ ਜੇ ਪੁਲਿਸ ਪ੍ਰਸ਼ਾਸਨ ਇਹਦਾ ਹੱਲ ਨਹੀਂ ਕਰਦੀ ਤਾਂ ਇਸ ਮਾਮਲੇ ਨੂੰ ਅੱਗੇ ਵਧਾਇਆ ਜਾਊਗਾ। ਇਸ ਜ਼ਮੀਨ ਤੇ ਜੇ ਉਹਦਾ ਮੰਦਰ ਦਾ ਕਬਜ਼ਾ ਨਹੀਂ ਹੁੰਦਾ ਤਾਂ ਕਿਰਤੀ ਕਿਸਾਨ ਯੂਨੀਅਨ ਮਿੱਥ ਕੇ ਇਸ ਮਸਲੇ ਨੂੰ ਲੜੂਗੀ ਤੇ ਜੋ ਜ਼ਮੀਨ ਜਿਹੜੇ ਮੰਦਰ ਦੀ ਬਣਦੀ ਆ ਉਹਨੂੰ ਦਵਾਈ ਜਾਊਗੀ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਅੱਜ ਤੱਕ SHO ਤੇ ਪਰਚਾ ਕੀਤਾ ਜਾਵੇ ਜਿਹਨੇ ਅੱਗ ਲਵਾਈ ਆ, ਜਿਹੜਾ ਇਸ ਮਾਮਲੇ ਵਿੱਚ ਜਿਹੜੀ ਜਿਹੜੀ ਧਿਰ ਇਨਵੋਲਵ ਆ ਉਹ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜਿਹੜੀ ਧਿਰ ਦੀ ਜ਼ਮੀਨ ਹੈ ਉਹ ਜ਼ਮੀਨ ਉਹਨੂੰ ਮਿਲਣੀ ਚਾਹੀਦੀ।
ਠੀਕ ਹੈ ਜੀ।